ਜੀ ਸਤਿ ਸ੍ਰੀ ਅਕਾਲ। ਗੁਰਲੀਨ ਕਿੱਥੇ ਗਈ ਆ?
ਅੰਦਰ ਸੁੱਤੀ ਹੋਣੀ ਆ, ਉਹ ਕਿਹੜੀ ਡਿਊਟੀ ਤੇ ਗਈ ਆ। ਵੇਖ ਕਿੱਦਾਂ ਨਾਨੀ ਦਾ ਹੇਜ ਆਉ ਤੇ ਉਹ ਸਿੱਧੀ ਉਸ ਅੰਦਰ ਵੜ ਜਾਣਾ। ਆਹ ਤਾਂ ਅੱਜ ਫਾਰਮੈਲਟੀ ਕੀਤੀ ਆ, ਭੈਣ ਜੀ ਸਤਿ ਸ਼੍ਰੀ ਅਕਾਲ।
ਹੋਰ ਗੁਰਲੀਨ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ ਜੀ, ਹੋਰ ਸੁਣਾਓ ਠੀਕ ਠਾਕ?
ਸਤਿ ਸ੍ਰੀ ਹਾਂ ਠੀਕ ਆ, ਤੂੰ ਸੁਣਾ ਪੁੱਤ?
ਬਸ ਵਧੀਆ, ਹੋਰ ਸੁਣਾਓ ਡੈਡੀ ਹੋਣਾ ਠੀਕ ਠਾਕ? ਬਹਿ ਜਾਓ।
ਠੀਕ ਹੈ ਠੀਕ ਹੈ। ਮੈਂ ਤੈਨੂੰ ਵੇਖਣ ਡਈ, ਮੈਂ ਪਤਾ ਨੀ ਕਿੱਥੇ ਚਲੀ ਗਈ।
ਕਿਤੇ ਵੀ ਨਹੀਂ ਜਾਣਾ ਕਿੱਥੇ ਮੰਮੀ, ਕੰਮ ਕਰਕੇ ਤੇ ਲੰਮੇ ਪਈ ਹਾਂ।
ਅੱਛਾ।
ਹਾਂਜੀ, ਤੇ ਮੈਂ ਉਹ ਤੁਸੀਂ ਨਾ ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ।
ਕੋਈ ਨੀ ਪੁੱਤ, ਬਹਿ ਜਾ, ਪੀ ਲੈਂਦੇ ਆ ਪਾਣੀ। ਇਹ ਨਾ ਕੋਈ ਘਰ ਪੁੱਤ ਗੱਲਬਾਤ ਨਹੀਂ ਹੋਈ? ਸੱਸ ਤੇਰੀ ਨੇ ਬੜਾ ਮੂੰਹ ਜਿਹਾ ਮਰੋੜਿਆ, ਮੈਂ ਸੱਸ ਦੀ ਗੱਲ ਬੁਲਾਈ ਆ ਤੇ।
ਮੰਮੀ ਘਰ ਤੇ ਕੋਈ ਵੀ ਨਹੀਂ ਗੱਲਬਾਤ ਹੋਈ, ਉਦਾਂ ਹੀ ਇਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ, ਸ਼ੁਰੂ ਤੋਂ ਤੁਹਾਨੂੰ ਪਤਾ ਵਾ ਹੈ ਹੀ ਇਦਾਂ ਦੇ ਨੇ, ਖੁਸ਼ਕ ਜਿਹੇ ਜੀ ਆ।
ਚੱਲ ਪੁੱਤ ਕੋਈ ਗੱਲ ਨਹੀਂ, ਟਾਈਮ ਪਾਸ ਕਰੀਦਾ ਹੁੰਦਾ ਵਾ, ਸੱਸ ਆ ਮਾਵਾਂ ਹੁੰਦੀਆਂ, ਕੋਈ ਗੱਲ ਨਹੀਂ, ਘਰਾਂ 'ਚ ਕਈ ਗੱਲਾਂ ਹੁੰਦੀਆਂ ਹੈ ਤੇ ਕੋਈ ਗੱਲ ਨਹੀਂ ਕੋਈ।
ਮੈਂ ਤੇ ਮੰਮੀ ਕਿਤੇ ਫਰਕ ਸਮਝਿਆ ਨਹੀਂ ਹੈ, ਜਿੱਦਾਂ ਦਾ ਤੁਹਾਨੂੰ ਸਮਝਿਆ ਇਦਾਂ ਨਾ ਇਹਨਾਂ ਨੂੰ ਸਮਝਣੀ ਆ ਇਹ। ਪਰ ਮੇਰੀ ਧੀ 'ਚ ਤੇ ਪੁੱਤ 'ਚ ਬੜਾ ਵਿਤਕਰਾ ਪਾਉਂਦੇ ਆ। ਮੈਂ ਆਨੀ ਆ ਵੀ ਕੱਲ ਨੂੰ ਕੀ ਕਰਨਗੇ ਇਹ ਭੈਣ ਭਰਾ, ਕਿੱਦਾਂ ਵਰਤਣਗੇ? ਹੁਣੇ ਇਹ ਮੰਮੀ ਤੇ ਹੁਣੇ ਵਿਤਕਰੇ ਪਾਉਂਦੇ ਆ।
ਹਾਂ ਤੇ ਪਾਉਂਦੇ ਆ ਤੇ ਪੁੱਤ ਕੋਈ ਗੱਲ ਨਹੀਂ, ਟਾਈਮ ਪਾਸ ਕਰੋ, ਪਾਉਣੇ ਤੇ ਚਾਹੀਦੇ ਨਹੀਂ ਸਿਆਣੀ, ਪਰ ਹੁਣ ਸਾਡਾ ਕਹਿਣਾ ਫਰਜ਼ ਨਹੀਂਗਾ।
ਇਹੋ ਗੱਲਾਂ ਤੋਂ ਮੈਂ ਮੰਮੀ ਚੁੱਪ ਰਹਿੰਦੀ ਆ ਵੀ ਕੀ ਕਹਾਂ।
ਚੱਲ ਪੁੱਤ ਟਾਈਮ ਪਾਸ ਕਰਨਾ ਚਾਹੀਦਾ ਵੀ ਜਦੋਂ ਉਹਨਾਂ ਦਾ ਸੁਭਾਅ ਹੀ ਇਸ ਤਰ੍ਹਾਂ ਦਾ, ਤੇ ਲਵ ਵੀ ਕਹਿੰਦੇ ਆ ਵੀ ਉਹ ਸੁਭਾਅ ਹੀ ਇਸ ਤਰ੍ਹਾਂ ਦਾ, ਕੋਈ ਨਹੀਂ, ਜਦੋਂ ਉਹ ਨਹੀਂ ਤੈਨੂੰ ਕੁਛ ਕਹਿੰਦਾ ਤੇ ਪੁੱਤ ਹਾਂ।
ਨਹੀਂ ਮੰਮੀ, ਇਹ ਤੇ ਬੜਾ ਚੰਗਾ ਇਹਨਾਂ ਦਾ ਸੁਭਾਅ, ਇਹਨਾਂ ਕਰਕੇ ਤੇ ਮੈਂ ਦਿਨ ਕੱਟੀ ਜਾਨੀ ਆ।
ਚੱਲ ਅੱਛਾ ਪੁੱਤ ਕੋਈ ਗੱਲ ਨਹੀਂ, ਅਸੀਂ ਇੰਨੇ ਜੋਗੇ ਨਹੀਂ, ਗਰੀਬ ਆ ਤੇ ਕੋਈ ਨਹੀਂ, ਆਪਣਾ ਧੀਏ ਟਾਈਮ ਪਾਸ ਕਰੀਦਾ ਵਾ ਤੇ ਕੋਈ ਨਹੀਂ, ਜੋ ਵੀ ਹੁੰਦਾ ਕੋਈ ਨਹੀਂ, ਆਪੇ ਹੀ ਹਟ ਜਾਣਾ। ਤੂੰ ਇੱਕ ਬੋਲੀ ਜਾਊਗੀ, ਤੂੰ ਨਾ ਬੋਲੇਂਗੀ ਆਪੇ ਉਹਨੇ ਚੁੱਪ ਕਰ ਜਾਣਾ।
ਮੰਮੀ ਮੈਂ ਤੇ ਤੁਹਾਨੂੰ ਗੱਲਾਂ ਹੀ ਨਹੀਂ ਦੱਸਦੀ, ਮੈਂ ਨਹੀਂ ਆ ਤੁਸੀਂ ਵੀ ਟੈਨਸ਼ਨ ਲਓਗੇ, ਡੈਡੀ ਵੀ ਟੈਨਸ਼ਨ ਲੈਣਗੇ ਤੇ ਕੀ ਫਾਇਦਾ ਇਹ ਗੱਲਾਂ ਕਰਨ ਦਾ। ਪਰ ਮੰਮੀ ਤੇ ਹਟਦੀ ਨਹੀਂ ਇਹ ਗੱਲਾਂ ਕਰਨੋਂ। ਮੰਮੀ ਤੁਸੀਂ ਆਏ ਤੇ ਸਹੀ ਆ, ਹੁਣ ਤੁਸੀਂ ਨਾ ਸਮਝਾ ਕੇ ਜਾਇਓ ਮੰਮੀ ਨੂੰ।
ਪੁੱਤ ਤੇਰੀ ਮੰਮੀ 'ਚ ਨਾ ਵਾਲ ਬੜੇ ਆ, ਅਸੀਂ ਬੜੀ ਵਾਰ ਸਮਝਾਇਆ ਵਾ ਤੇ ਘੜੀ ਘੜੀ ਚੰਗਿਆ ਨਹੀਂ ਲੱਗੀਦਾ, ਸਾਨੂੰ ਤੇ ਪੁੱਤ ਆਉਂਦੀ ਸ਼ਰਮ ਵੀ ਕੀ ਆਖੀਏ ਬੰਦੇ ਨੇ, ਇੱਕ ਵਾਰ ਆਖਿਆ, ਦੋ ਵਾਰ ਆਖਿਆ, ਜਦੋਂ ਉਹਨੇ ਇਹੋ ਗੱਲਾਂ ਤੁਹਾਡੀਆਂ ਰਹਿੰਦੀਆਂ। ਅਸੀਂ ਇਹ ਗੱਲ ਦੇ ਸਾੜੇ ਦੇ ਮਾਰੇ ਆਉਂਦੇ ਹੀ ਨਹੀਂ ਪਤਾ, ਆਉਂਦੇ ਹੀ ਨਹੀਂ।
ਮੰਮੀ ਤੁਸੀਂ ਆਇਆ ਕਰੋ ਨਾ, ਉਹਨਾਂ ਨੂੰ ਇਹੋ ਤੇ ਮੈਨੂੰ ਅੱਗੇ ਮਿਹਣੇ ਮਾਰਦੇ ਆ, ਤੇਰਾ ਕਿਹੜਾ ਕੋਈ ਪਿੱਛੇ ਹੈਗਾ ਜਿੰਨੇ ਆਉਣਾ, ਤੇਰਾ ਕਿਹੜਾ ਹੈਗਾ ਪਿੱਛੇ।
ਕਿਉਂ ਨਹੀਂ ਪੁੱਤ, ਸਭ ਕੁਝ ਤੇਰਾ ਵਾ, ਤੇਰਾ ਕਿਉਂ ਨਹੀਂ ਗਾ, ਤੇਰਾ ਸਭ ਕੁਝ ਆ ਤੇ ਇੰਨੀ ਟੈਨਸ਼ਨ ਨਹੀਂ ਲਈਦੀ, ਕੋਈ ਗੱਲ ਨਹੀਂ ਗੀ, ਆਪੇ ਹੀ ਇਹਨੇ ਬੋਲ ਬਾਲ ਕੇ ਹਟ ਜਾਣਾ ਵਾ। ਅਸੀਂ ਬੜੀ ਵਾਰ ਆਖਿਆ, ਤੇਰੇ ਡੈਡੀ ਵੀ ਟੈਨਸ਼ਨ ਲੈਂਦੇ ਆ, ਟੈਨਸ਼ਨ ਬੜੀ ਧੀਆਂ ਦੀ ਹੁੰਦੀ ਆ ਤੇ ਕੋਈ ਨੀ, ਤੂੰ ਪੁੱਤ ਆਪਣਾ ਟਾਈਮ ਪਾਸ ਕਰ, ਜਦੋਂ ਤੈਨੂੰ ਮੁੰਡਾ ਨਹੀਂ ਕੋਈ ਗੱਲ ਕਰਦਾ, ਮਾੜੀ ਨਹੀਂ ਚੰਗੀ ਨਹੀਂ, ਆਪੇ ਹੀ ਬੱਚਿਆਂ ਦਾ ਪਿਆਰ ਬਣਨਾ ਵਾ, ਆਪੇ ਬਣ ਜੂਗਾ। ਪੁੱਤ ਤੇ ਤੇਰਾ ਹੀ ਹੈ ਨਾ ਬੱਚ ਹਾਂ ਪੁੱਤ ਤੇਰਾ
ਹਾਂਜੀ, ਪੁੱਤ ਤੇ ਮੇਰਾ ਹੀ ਰਹਿਣਾ, ਇਹ ਨਹੀਂ ਨਾ ਮੰਮੀ ਸਮਝਦੀ। ਉਹ ਹੁਣ ਵੀ ਆ ਨਾ ਤੇ ਇੰਨੀ ਆਕੜ ਕਰਦਾ, ਮੇਰੇ ਅੱਗੇ ਤੇ ਜ਼ਬਾਨ ਲੜਾਉਣ ਡੈ ਪਿਆ ਵਾ।
ਤੇ ਫਿਰ ਹੱਲਾਸ਼ੇਰੀ ਦਿੰਦੀ ਹੈ ਪੁੱਤ, ਕਸੂਰ ਹੈ ਇਹਦਾ ਤੇ ਫਿਰ ਆਪੇ ਮੁੰਡੇ ਨੂੰ ਸਾਰਾ ਪਤਾ ਹੀ ਹੈ।
ਮੈਂ ਨਹੀਂ ਆ ਵੀ ਅੱਜ ਜੇ ਹੱਲਾ ਸ਼ੇਰੀਆਂ ਦਓਗੇ ਤੇ ਕੱਲ ਨੂੰ ਸਾਡੇ ਅੱਗੇ ਬੋਲੇਗਾ ਤੇ ਕੀ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ।
ਹਾਂ
ਛੱਡੋ ਪਰਾਂ, ਮੈਂ ਪਾਣੀ ਲੈ ਕੇ ਆਈ ਤੁਹਾਡੇ ਲਈ।
ਮੇਰੀ ਗੱਲ ਸੁਣ ਪੁੱਤ, ਚਾਹ ਪਾਣੀ ਛੱਡ ਤੇ ਅਸੀਂ ਤੇ ਬੜੇ ਦੁਖੀ ਹੋ ਤੇ ਤੇਰਾ ਚਾਹ ਪਾਣੀ ਕੀ ਹੈ? ਇਹਦੇ ਘਰੋਂ ਤਾਂ ਸਾਡਾ ਪਾਣੀ ਪੀਣ ਨੂੰ ਜੀਅ ਨਹੀਂ ਕਰਦਾ। ਜਦੋਂ ਉਹਨੇ ਇਹੋ ਲਾਮਿਆ ਤੇ ਜੇ ਕੁੜੀ ਦੁਖੀ ਆ ਤਾਂ ਸਾਡਾ ਪਾਣੀ ਪੀਤਾ ਕੀ ਕਰਦਾ ਵਾ? ਮੇਰਾ ਤਾਂ ਜੀਅ ਨਹੀਂ ਕਰਦਾ ਪੁੱਤ ਵੜਨ ਨੂੰ ਇੱਥੇ।
ਨਹੀਂ, ਪਰ ਮੰਮੀ ਤੁਹਾਨੂੰ ਆਉਣਾ ਹੀ ਪੈਣਾ ਆਪਣੀ ਧੀ ਕਰਕੇ।
ਆਉਣਾ ਤੇ ਪੈਣਾ, ਧੀ ਦੇ ਪੁੱਤ ਮੂੰਹ ਨੂੰ ਆਉਣਾ ਹੀ ਪੈਣਾ ਵਾ। ਆਈਏ ਕੀ, ਜਦੋਂ ਉਹਨੇ ਇਹੋ ਹੀ ਗੱਲਾਂ ਸੁਣ ਲਾਮੇ ਸੁਣਨੇ ਆ ਕਦੀ ਕੁਛ ਆ, ਜੇ ਮੁੰਡੇ ਨੂੰ ਵਗੜਾਉਂਦੀ ਤੇ ਪੁੱਤ ਪੁੱਤ ਤੇਰਾ ਵਾ ਤੇ ਕੱਲ ਨੂੰ ਤੇਰੇ ਗਾੜੀ ਬੋਲੂਗਾ ਤੇ ਫਿਰ ਇਹਨੂੰ ਇਹ ਨਹੀਂ ਪਤਾ ਵੀ ਮੈਂ ਦਾਦੀ ਆ ਤੇ ਮੈਂ ਸਮਝਾਵਾਂ ਕੁਛ ਪੁੱਤਰੇ ਨੂੰ।
ਉਹ ਨਹੀਂ ਹੈ ਨਾ ਮੰਮੀ ਸਮਝਾਉਂਦੇ। ਮੈਂ ਨਹੀਂ ਆ ਵੀ ਮੇਰੇ ਅੱਗੇ ਤਾਂ ਬੋਲੇ ਬੋਲੇਗਾ, ਤੁਹਾਡੇ ਅੱਗੇ ਵੀ ਕੱਲ ਨੂੰ ਬੋਲੇਗਾ।
ਬੋਲੂ ਬੋਲੂਗਾ ਪੁੱਤ, ਇਹਨਾਂ ਦੇ ਅੱਗੇ ਬੋ- ਜਦੋਂ ਇਹਨਾਂ ਦੇ ਅੱਗੇ ਬੋਲਿਆ ਨਾ, ਪਤਾ ਇਹਨਾਂ ਨੂੰ ਉਦੋਂ ਹੀ ਲੱਗਣਾ। ਅਜੇ ਤੇ ਹੁਣ ਚੜਾਉਂਦੀ ਆ ਨਾ ਬੱਚੇ ਨੂੰ, ਪਕੜਾਉਂਦੀ ਆ ਵੀ ਖੜਦੇ ਨਹੀਂ, ਆਹ ਕਰਦੇ ਜੇ ਕਰਦੇ, ਭਲਕੇ ਇਹਨੇ ਹੀ ਅੱਖਾਂ 'ਚ ਘਸੁੰਨ ਦੇਣੇ ਆ ਵੀ ਮੈਂ ਜੇ ਵਰਜਿਆ ਹੁੰਦਾ ਤੇ ਅੱਜ ਮੇਰੇ ਆਖੇ ਲੱਗਦਾ।
ਮੰਮੀ ਕਿੱਦਾਂ ਕਣਕ ਵਢਾ ਲਈ ਫਿਰ?
ਕਣਕ ਪੁੱਤ ਤਾਂ ਦਿਨ ਥੋੜੇ ਜਿਹੇ ਹੈ ਵਾ ਪੰਜ ਸੱਤ, ਤੇ ਪੰਜਾਂ ਚਾਰ ਦਿਨਾਂ ਨੂੰ ਵੱਢੀ ਜਾਣੀ, ਹੁਣ ਟਾਈਮ ਹੋਇਆ ਹੀ ਆ।
ਅੱਛਾ, ਇਹ ਠਹਿਰ ਕੇ ਵੱਢੀ ਜਾਣੀ।
ਅਜੇ ਠਹਿਰ ਕੇ। ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਠੀਕ ਠਾਕ, ਸਭ ਠੀਕ ਹੈ।
ਹੋਰ ਡੈਡੀ ਨਾਲ ਸੁਣਾਓ, ਕਿੱਦਾਂ, ਠੀਕ ਠਾਕ ਨੇ?
ਤੂੰ ਸੁਣਾ ਪੁੱਤ?
ਹਾਂਜੀ ਠੀਕ ਜੇ, ਬਸ ਕਿਰਪਾ ਗੁਰੂ ਰਾਮਦਾਸ ਦੀ, ਟਾਈਮ ਪਾਸ ਹੋ ਜੇ।
ਹੋਰ ਪੁੱਤ ਕੰਮ ਕੁਮ ਵਧੀਆ?
ਹਾਂਜੀ ਠੀਕ ਹੈ ਮੰਮੀ, ਵਧੀਆ ਚੱਲਦਾ ਜਾਂਦਾ ਵਾ ਦਾਲ ਫੁਲਕਾ।
ਚਲੋ ਵਧੀਆ, ਠੀਕ ਹੈ।
ਕਦੋਂ ਕੁ ਆਏ ਹੋ?
ਆ ਹੋ ਗਿਆ ਘੰਟਾ ਅੱਧਾ ਘੰਟਾ ਪੁੱਤ ਆਈ ਨੂੰ।
ਠੀਕ ਹੈ ਠੀਕ ਹੈ।
ਬੱਸ ਗਏ ਆਏ ਆ, ਥੋੜਾ ਚਿਰ ਹੋਇਆ। ਪੁੱਛਣ ਡਈ ਹਾਂ ਗੁਰਲੀਨ ਨੂੰ, ਕਹਿੰਦੀ ਬਾਹਰ ਗਿਆ।
ਹਾਂਜੀ। ਤੇ ਰੋਡ ਉਹ ਬਣ ਗਿਆ ਚਲਾ ਕੇ ਨਹੀਂ? ਉਦੋਂ ਗਿਆ ਮੈਂ ਇੱਕ ਦਿਨ ਉਧਰ ਨੂੰ ਤੇ ਉਹ ਬ- ਬੜਾ ਜ਼ਿਆਦਾ ਬੱਸ ਨੇ ਟਾਈਮ ਲਾਇਆ ਸੀ ਤੇ ਟੁੱਟਾ ਹੀ ਬੜਾ ਹੀ ਬਣਾਉਣ ਡੇ ਸੀ ਨਾ। ਪੈ ਗਈ ਲੁੱਕ ਲੱਗ ਨਹੀਂ ਜੇ?
ਇੱਥੇ ਨਾ ਨਾ ਅਜੇ ਘੱਟ ਹੀ ਆ, ਮਾੜਾ ਮੋਟਾ ਹੀ ਉਤਰਾ ਹੀ ਪੁੱਤ।
ਠੀਕ ਹੈ ਠੀਕ ਹੈ।
ਹਾਂ, ਉਤਰਾ ਇਹ ਸਰਕਾਰਾਂ ਦੇ ਲੰਮੇ ਕੰਮ ਨੇ ਤੇ ਇਹਦੇ ਹੌਲੀ ਹੌਲੀ ਆ ਪੁੱਤ।
ਹਾਂਜੀ। ਤੇ ਡੈਡੀ ਉਹਨਾਂ ਨੂੰ ਕਹਿਣਾ ਸੀ ਹੁਣ ਅੱਖ ਬਣਾ ਲੈਣਗਾ, ਹੁਣ ਸੋ ਮੌਸਮ ਆ, ਮੁੜ ਕੇ ਫੇਰ ਗਾਂਹ ਜਾ ਕੇ ਤੁਹਾਨੂੰ ਪਤਾ ਗਰਮੀ ਬੜੀ ਆ ਜਾਂਦੀ ਹੈ, ਕਹਿਣ ਡੇ ਨਾ ਬਣਾਉਣੀ ਆ, ਰੋਸ਼ਨੀ ਜੀ ਘਟ ਗਈ ਹੈ।
ਆਹ ਹੁਣ ਪੁੱਤ ਕਣਕ ਵੱਢ ਕੇ ਆ, ਕਣਕ ਵਢਾ ਕੇ ਨਾ ਤੇ ਫਿਰ ਬਣਾਉਣ, ਨਾਲੇ ਕੁਛ ਗਰਮੀ ਵੀ ਆ ਗਈ ਆ।
ਹਾਂ। ਹਾਂਜੀ।
ਚੱਲ ਕੋਈ ਨਹੀਂ, ਜਿਸ ਤਰ੍ਹਾਂ ਦੇ ਕਰ ਲੈਨੇ ਪੁੱਤ।
ਗਰਮੀ ਨਾਲੇ ਮੁੜ ਕੇ ਮਿੱਟੀ ਘੱਟੇ ਦਾ ਮੌਸਮ ਸਟਾਰਟ ਹੋ ਜਾਂਦਾ ਨਾ, ਤੇ ਇਹ ਆ ਵੀ ਥੋੜਾ ਬਚਣਾ ਪੈਂਦਾ ਵਾ, ਤੇ ਨਾਲੇ ਕੰਮ ਦੇ ਦਿਨ ਗਾਂਹ ਸਟਾਰਟ ਹੋ ਜਾਣੇ ਆ।
ਹਾਂ, ਗਰ ਚਲ ਕੋਈ ਨਹੀਂ ਪੁੱਤ, ਹੁਣ ਆਪ ਕਣਕ ਵਢਾਉਣ ਦਸ ਕੁ ਦਿਨਾਂ ਬਾਅਦ ਕਰਾ ਲੈਂਦੇ, ਕਰਾਉਣਾ ਹੀ ਪੈਣਾ, ਨਿਗਾਹ ਘਟ ਗਈ ਅੱਗੇ ਨਾਲੋਂ।
ਹਾਂਜੀ ਹਾਂਜੀ। ਹਾਂਜੀ।
ਹਾਂ।
ਹੈਲੋ, ਮਨਦੀਪ ਹੈ? ਅੱਛਾ ਅੱਛਾ। ਕਰਨਾ ਕੀ ਹੈ ਧੀਏ, ਬੈਠੀ ਹੂੰ ਸੋਫਿਆਂ ਵਾਲੇ ਅੰਦਰ। ਉਹ ਤੇਰੀ ਭਰਜਾਈ ਦੀ ਸੁੱਖ ਨਾਲ ਆਈ ਆ ਮਾਂ, ਦੋ ਘੰਟੇ ਹੋ ਗਏ ਆਈ ਨੂੰ, ਪਤਾ ਨਹੀਂ ਉਹ ਕਿਹੜੀਆਂ ਡੋਰੀਆਂ ਅੰਦਰ ਗੁੰਦਣ ਡਈਆਂ ਨੇ। ਜਦੋਂ ਆਉਂਦੀ ਆ ਨਾ, ਆਉਂਦੇ ਹੀ ਮਾਂ ਨੂੰ ਲੈ ਕੇ ਅੰਦਰ ਵੜ ਜਾਂਦੀ ਆ, ਪਤਾ ਨਹੀਂ ਕੀ ਉਹਦੇ ਕੰਨ 'ਚ ਵਾਲਾ ਪਾਉਂਦੀ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਮੈਂ ਤੇ ਚੁੱਪ ਕਰਕੇ ਤੇ ਇੱਥੇ ਸੋਫੇ ਵਾਲੇ ਅੰਦਰ ਬੈਠੀ ਹਾਂ। ਮੈਂ ਕਿਹਾ ਮੈਂ ਤੁਹਾਡੀ ਸੁਣਾ ਹੀ ਨਾ, ਕੀ ਆਂਦੀਆਂ ਤੇ ਕੀ ਨਹੀਂ ਆਂਦੀਆਂ। ਆਪੋ ਚ ਡਈਆਂ ਨਹੀਂ ਘੁਰ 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 ਕਰਨ ਚੁਗਲੀਆਂ।
ਮੈਂ ਕਦੋਂ ਆਖਿਆ ਵੀ ਮੈਂ ਸੁਣਨੀਆਂ ਚਾਹੁੰਦੀ ਆ? ਮੈਂ ਕਰਦੀਆਂ ਤੇ ਕਰਦੀਆਂ ਰਹੋ, ਮੇਰੀ ਸਿਹਤ ਤੇ ਕੀ ਅਸਰ ਹੈ? ਚੱਲ ਇਹ ਤੇ ਹੈ ਹੀ ਹੈ ਵਾ। ਤੇ ਵੇਖ ਲਾ ਉਹ ਸਿਆਣੀ ਬਿਆਣੀ ਜਿਹੜੀ ਆਈ, ਉਹ ਹੀ ਆਖੇ ਵੀ ਚੱਲ ਧੀਏ ਤੇਰੀ ਅਹ ਸੱਸ ਦੇ ਲਾਗੇ ਮੈਂ ਬੈਠੀ ਆ ਵੀ ਤੂੰ ਕੀ ਮੈਨੂੰ ਇੱਥੇ ਹੀ ਬਾਲ ਛੜਿਆ ਜਾਂ ਨਾ ਜਹਾਂ ਨਾ, ਉਹ ਵੀ ਅੰਦਰ ਹੀ ਬਸ ਕਰ ਲੈਂਦੇ ਜਿੰਨੀਆਂ ਕਰਦੀਆਂ ਨੇ, ਮੇਰੀ ਮੈਲ ਧੁਪੇਗੀ।
ਆਪਣਾ ਨਾ ਡੈਡੀ ਦਾ ਆਪਰੇਸ਼ਨ ਕਰਾਉਣਾ ਵਾ ਤੇ ਅਸੀਂ ਗੁਰਲੀਨ ਨੂੰ ਕੋਈ ਚਾਰ ਦਿਨ ਲੈ ਜਾਈਏ।
ਕੋਈ ਗੱਲ ਨਹੀਂ ਮੰਮੀ ਜੀ, ਲੈ ਜਿਓ ਜਦੋਂ ਆਪਰੇਸ਼ਨ ਕਰਾਉਂਦੇ ਆ ਨਾ ਡੈਡੀ, ਤੇ ਕੋਈ ਗੱਲ ਨਹੀਂ ਤੁਸੀਂ ਲੈ ਜਿਓ, ਫਿਰ ਕਿਹੜੀ ਗੱਲ ਆ।
ਹਾਂ
ਨਾਲੇ ਇਹ ਆ ਵੀ ਤੁਹਾਡਾ ਵੀ ਚਲੋ ਸੁੱਖ ਹੋ ਜਾਊਗਾ ਲਾਗੇ ਨਾਲੇ।
ਅੱਛਾ ਪਤਾ ਹੈ ਹਮ, ਲੈ ਨਾਲੇ ਇਹ ਪੁੱਤ ਤੈਨੂੰ ਪੁੱਛ ਕੇ ਹੀ ਆ ਨਾ ਤੇਰੀ।
ਨਹੀਂ ਨਹੀਂ ਕੋਈ ਗੱਲ ਨਹੀਂ ਮੰਮੀ, ਵੇਖੋ ਭੈਣ ਭਰਾ ਦੇ ਜੇ ਦੁੱਖ ਸੁੱਖ ਵੇਲੇ ਨਹੀਂ ਕੰਮ ਆਉਣਾ ਤੇ ਫਿਰ ਰਿਸ਼ਤੇਦਾਰੀਆਂ ਹੁੰਦੀਆਂ ਗੱਲ ਹੀ ਆ, ਇਸੇ ਲਈ ਤੇ ਹੁੰਦੀਆਂ ਵੀ ਕੋਈ ਦੁੱਖ ਵੇਲੇ ਕੋਈ ਭੈਣ ਭਰਾ ਲਾਗੇ ਲੱਗੇ ਕਿ ਇਹਨੂੰ ਦੁੱਖ ਕਿਸੇ ਦਾ ਘਟੇ।
ਹਾਂ ਹੂੰ ਬਿਲਕੁਲ। ਹਾਂ ਹਾਂ ਠੀਕ ਹੈ।
ਹਾਂਜੀ।
ਤੇ ਪੁੱਤ ਪਤਾ ਕੀ, ਇੱਕ ਗੱਲ ਇਹ ਵਾ ਵੀ ਤੇਰੀ ਮੰਮੀ ਨਾਲ ਗੱਲ ਕਰਨੀ ਜ਼ਰੂਰ ਹੈ।
ਕਾਹਦੀ ਗੱਲ ਮੰਮੀ ਜੀ ਗੱਲ ਕਰਨੀ?
ਗੱਲ ਕਰਨੀ ਆ ਵੀ ਤੇਰੀ ਮੰਮੀ ਕੁੜੀ ਨੂੰ ਪ- ਪਰੇਸ਼ਾਨ ਬਹੁਤ ਕਰਦੀ ਹੈ ਤੇ ਪੁੱਤ ਇਹੋ ਜਿਹੀਆਂ ਗੱਲਾਂ ਸੁਣੀਆਂ ਨਹੀਂ ਜਾਂਦੀਆਂ, ਚੰਗੀਆਂ ਨਹੀਂ ਲੱਗੀਆਂ, ਸਾਨੂੰ ਤੇ ਇਹ ਗੱਲ ਦੀ ਸ਼ਰਮ ਬੜੀ ਆਉਂਦੀ ਹੈ।
ਮੰਮੀ ਉਹ ਤਾਂ ਹੈ ਉਹਨਾਂ ਦਾ ਸੁਭਾਅ ਹੀ ਹੈ, ਤੁਹਾਨੂੰ ਪਤਾ ਇੱਦਾਂ ਮੈਂ ਤਾਂ ਗੁਰਲੀਨ ਨੂੰ ਸਮਝਾਉਂਦਾ ਰਹਿੰਦਾ ਵਾਂ ਵੀ ਉਹਨਾਂ ਦਾ ਸੁਭਾਅ ਹੀ ਇੱਦਾਂ ਦਾ ਵਾ ਥੋੜ੍ਹਾ ਜਿਹਾ।
ਨਹੀਂ ਪਰ ਫਿਰ ਸੁਭਾਅ ਨੂੰ ਬਦਲਣਾ ਚਾਹੀਦਾ।
ਇਹ ਤਾਂ ਗੱਲ ਮੰਮੀ ਤੁਹਾਡੀ ਠੀਕ ਹੈ।
ਹਾਂ ਫਿਰ ਪਤਾ ਕੀ, ਸਾਰੇ ਧੀਆਂ ਵਾਲੇ ਤੁਸੀਂ ਵੀ ਆਪਣੀ ਭੈਣ ਵਿਆਹੀ ਆ ਤੇ ਚੰਗਿਆਂ ਨੀ ਲੱਗੀਦਾ ਐਵੇਂ ਕੁੜੀ ਨੂੰ ਚੌਵੀ ਘੰਟੇ ਚੋਟੀਆਂ ਹੀ ਲਾਈ ਰੱਖਣੀਆਂ, ਫਿਰ ਬੱਚਿਆਂ ਨੂੰ ਐਵੇਂ ਨੋਕਾਂ ਟੋਕੀਆਂ ਕਰਨੀਆਂ ਤੇ ਮੁੰਡੇ ਨੂੰ ਭੂਏ ਚੜਾਉਂਦੀ ਆ, ਤੇ ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਹਾਂਜੀ ਹਾਂਜੀ। ਹਾਂਜੀ। ਮੰਮੀ ਉਹ ਤਾਂ ਗੱਲ ਵੈਸੇ ਗਲਤ ਆ, ਮੈਂ ਤਾਂ ਅੱਗੇ ਮੰਮੀ ਹੁਣਾਂ ਨੂੰ ਵੀ ਕਹਿੰਦਾ ਵਾਂ ਵੀ ਨਾ ਇਹਨੂੰ ਮਹਾਂਵੀਰ ਨੂੰ ਇੰਨੀ ਖੁੱਲ੍ਹ ਦਿਆ ਕਰੋ, ਕਿਉਂਕਿ ਬੱਚੇ ਨੂੰ ਅੱਜ ਖੁੱਲ੍ਹ ਦੇਵਾਂਗੇ ਨਾ ਤੇ ਕੱਲ੍ਹ ਨੂੰ ਔਖੇ ਆਪ ਹੋਣਾ।
ਹਾਂ
ਪਰ ਮੰਮੀ ਪਤਾ ਨਹੀਂ ਕਿਉਂ ਨਹੀਂ ਸਮਝਦੇ ਹੈਗੇ, ਮੰਮੀ ਇਹਨੂੰ ਜਿਹੜੇ ਆ ਪੂਰੀ ਖੁੱਲ੍ਹ ਦਿੰਦੇ ਆ ਮਹਾਂਵੀਰ ਨੂੰ ਤੇ ਰੋਜ਼ ਨੂੰ ਜਿਹੜੇ ਆ ਟੋਕਦੇ ਵਿਚਾਰੀ ਨਿਆਣੀ ਨੂੰ ਨਾ, ਉਹ ਤੇ ਉਹ ਸਗੋਂ ਕੋਈ ਵਿਗਾੜਦੀ ਨਹੀਂ, ਏਡੀ ਉਮਰ ਦੇ ਹਿਸਾਬ ਨਾਲ ਸਿਆਣੀ ਏਡੀ ਹੈ ਵਿਚਾਰੀ ਵੀ ਕੀ ਕਹਿੰਦੇ ਹੁੰਦੇ ਪਰਮਾਤਮਾ ਵੱਲੋਂ ਹੀ ਦੇਣ ਜਿੱਦਾਂ ਸਮਝ ਲਓ।
ਹੂੰ ਸਿਆਣੀ। ਹੂੰ ਬੱਚੇ ਤਾਂ ਪੁੱਤ ਦੋਵੇਂ ਚੰਗੇ ਆ, ਪਰ ਮੰਮੀ ਤੇਰੀ ਮੁੰਡੇ ਨੂੰ ਸ਼ਹਿ ਦਿੰਦੀ ਆ, ਭਾਵੇਂ ਤੂੰ ਗੁੱਸਾ ਕਰ ਭਾਵੇਂ ਕੁਛ ਵੀ ਆ, ਤੇ ਥੋੜਾ ਜਿਹਾ ਵੀ ਸਮਝਾ ਦੇ ਪੁੱਤ, ਅਸੀਂ ਤੇ ਮੂੰਹੋਂ ਗੱਲ ਕੱਢਦੇ ਚੰਗੇ ਨਹੀਂ ਲੱਗਦੇ, ਕਿਉਂ ਰਿਸ਼ਤੇਦਾਰ ਹੁੰਦੇ ਆ ਹੱਸ ਦੰਦਾਂ ਦੀ ਪ੍ਰੀਤ, ਤੇ ਅੱਜ ਅਸੀਂ ਮੂੰਹੋਂ ਗੱਲ ਕੱਢੀਏ ਕੋਈ ਮਾੜਾ ਚੰਗਾ ਬੋਲੀਏ ਸਾਡੇ ਵਾਸਤੇ ਵੀ ਨਹੀਂ ਚੰਗਾ।
ਬਿਲਕੁਲ ਬਿਲਕੁਲ ਮੰਮੀ। ਹਾਂਜੀ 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 ਹਾਂਜੀ।
ਤੇ ਮੈਂ ਤੇ ਕਹਿੰਦੀ ਆ ਵੀ ਤੇਰੀ ਮੰਮੀ ਤੂੰ ਹੀ ਸਮਝਾ ਦੇ ਤੇ ਠੀਕ ਆ, ਤੇ ਜੇ ਨਹੀਂ ਤੇ ਚਲੋ ਅਸੀਂ ਵੀ ਗਾੜੀ ਹੱਥ ਜੋੜ ਦਿੰਦੇ ਹਾਂ ਵੀ ਭੈਣ ਜੀ ਜੋ ਵੀ ਆ ਜਿਸ ਤਰ੍ਹਾਂ ਵੀ ਆ ਗਾਂਹ ਤੁਸੀਂ ਇਹਨੂੰ ਇਸ ਤਰ੍ਹਾਂ ਨਾ ਕਰਿਆ ਕਰੋ, ਤੇ ਜੇ ਤੁਸੀਂ ਆਂਦੇ ਤੇ ਫਿਰ ਅਸੀਂ ਲੈ ਜਾਂਦੇ।
ਹਾਂਜੀ। ਨਹੀਂ ਮੰਮੀ ਪਤਾ ਇੱਦਾਂ ਤੇ ਚਲੋ ਤੁਸੀਂ ਵੀ ਠੀਕ ਹੈ ਤੁਹਾਡੀ ਗੱਲ ਵੀ, ਵੇਖੋ ਮਾਪੇ ਜਿਹੜੇ ਆ ਧੀਆਂ ਦਾ ਜਿਹੜਾ ਦੁੱਖ ਨਹੀਂ ਵੇਖ ਸਕਦੇ, ਉਹ ਤੁਹਾਡੀ ਮੈਂ ਗੱਲ ਸਮਝਦਾ ਵਾਂ ਤੇ ਚਲੋ ਤੁਹਾਡੀ ਵੀ ਮੈਂ ਮੰਨਦਾ ਵਾਂ ਗੱਲ ਵੀ ਤੁਸੀਂ ਨਹੀਂ ਕਦੀ ਵੱਧ ਘੱਟ ਗੱਲ ਕੀਤੀ, ਐਵੇਂ ਮੈਂ ਗੱਲ ਕਹਿ ਦਾਂ ਤੇ ਪਰ ਇਹ ਆ ਵੀ ਤੁਸੀਂ ਵੀ ਵੇਖ ਲਓ ਕਰਕੇ, ਮੈਂ ਤੇ ਅੱਗੇ ਮੰਮੀ ਨੂੰ ਸਮਝਾਇਆ, ਹੁਣ ਤੁਸੀਂ ਵੇਖ ਲਓ ਇੱਕ ਵਾਰੀ ਗੱਲ ਕਰਕੇ।
ਹਾਂ ਹਾਂ ਨਹੀਂ ਵੇਖ ਸਕਦੇ ਪੁੱਤ। ਹੂੰ ਚਲੋ ਸ਼ਾਇਦ ਪੁੱਤ ਤੇਰੇ ਕਹਿਣ ਤੇ ਪੁੱਛ ਲੈਂਦੇ ਆ, ਤੇ ਸਾਡਾ ਤੇ ਫਰਜ਼ ਹੱਥ ਜੋੜਨਾ ਹੀ ਆ, ਅਸੀਂ ਤੇ ਕਦੀ ਅੱਜ ਤੱਕ ਤੂੰ ਹੀ ਦੱਸ ਪਈ ਨਾ ਕਦੀ ਮੂੰਹੋਂ ਗੱਲ ਕੱਢੀ ਹੋਵੇ।
ਹਾਂਜੀ ਹਾਂਜੀ। ਨਹੀਂ ਨਹੀਂ ਮੰਮੀ ਹੱਥ ਖਾਲੀ ਜੋੜਨੇ ਆ, ਵੇਖੋ ਜਿਹੋ ਜਿਹੇ ਮਾਂ ਪਿਓ ਇਹ ਨੇ ਉਹੋ ਜਿਹੇ ਤੁਸੀਂ ਜੇ, ਇਹ ਥੋੜ੍ਹਾ ਵੀ ਆਪਾਂ ਇੱਕ ਦੂਜੇ ਅੱਗੇ ਹੱਥ ਜੋੜਨੇ ਆ।
ਹਾਂ ਬਿਲਕੁਲ।
ਤੇ ਇਹ ਆ ਵੀ ਕੋਈ ਗੱਲ ਨਹੀਂ ਆਪਾਂ ਕਰ ਲੈਂਦੇ ਹਾਂ, ਤੁਸੀਂ ਮੰਮੀ ਨਾਲ ਕਰ ਲਓ ਇੱਕ ਵਾਰੀ ਗੱਲ, ਤੁਸੀਂ ਸਮਝਾ ਦਿਓ, ਸ਼ਾਇਦ ਉਹ ਤੁਹਾਡੀ ਗੱਲ ਸਮਝਣ।
ਚੱਲ ਠੀਕ ਪੁੱਤ, ਵੇਖ ਲੈ ਪੁੱਛ ਲਈ ਤੇਰੀ ਮੰਮੀ।
ਹਾਂਜੀ ਚਲੋ ਹਾਂਜੀ ਹਾਂਜੀ ਹਾਂਜੀ।
ਦੀਪ, ਉਹ ਨਾ ਆ ਲਵ ਦੇ ਕੰਮ ਵੇਖ ਲੈ। ਚੱਲ ਉਹ ਤੇ ਆਖਿਆ ਹੀ ਆਖਿਆ ਜਿੱਦਾਂ ਦੀ ਹੈ, ਤੇ ਲਵ ਵੀ ਉਦੋਂ ਦਾ ਅੰਦਰ ਵੜ ਕੇ ਬੈਠਾ ਆਈ, ਗੋਲ ਸੁਣ ਡਿਆ ਜਾਂ ਕਰਨ ਡਿਆ ਆਈ। ਮੈਂ ਤੇ ਚੁੱਪ ਕਰਕੇ ਗੁੱਸੇ ਦੀ ਮਾਰੀ ਨਹੀਂ ਗਾਂਹ ਹੋਈ। ਤੇ ਮੈਂ ਆ ਜਿਹੜੀ ਤੇਰੀ ਸੁੱਖ ਨਾਲ ਭਤੀਜੀ ਆ, ਇਹ ਭੱਜ ਕੇ ਜਾ ਕੇ ਨਾਨੀ ਨੂੰ ਆਉਂ ਚੰਬੜੀ ਵੀ ਜਿਵੇਂ ਇਹਦੇ ਲਈ ਨਾ ਬੜਾ ਫਲ ਫਰੂਟ ਲਿਆਈ ਆ। ਤੇ ਜਿਹੜਾ ਹੀ ਮੇਰਾ ਪੋਤਰਾ ਨਾ ਉਹਨੇ ਕਵਾਇਆ ਤੇ ਨਾ ਮੈਂ ਕਵਾਇਆ। ਮੈਂ ਖਸਮਾਂ ਦਾ ਸਿਰ ਖਾਓ ਜਾ ਕੇ, ਜਦੋਂ ਮੇਰੇ ਪੋਤਰੇ ਨੇ ਨਹੀਂ ਕਵਾਇਆ ਤਾਂ ਮੈਂ ਵੀ ਨਹੀਂ ਕਵਾਇਆ। ਮੈਂ ਕਿਹਾ ਅਸੀਂ ਸਾਨੂੰ ਕੀ ਮਿੱਠਾ ਤੁਹਾਡਾ। ਐਦਾਂ ਦੀਆਂ ਗੱਲਾਂ ਬਾਤਾਂ ਹੀ। ਹੋਰ ਅੱਛਾ ਕੰਮ ਕਰਨ ਡਈ ਆ, ਚੱਲ ਕਰ ਲੈ ਮੇਰੀ ਧੀ ਕੰਮ ਕਰ ਲੈ ਤੂੰ, ਇੱਥੇ ਤੇ ਇਹੋ ਕੁਛ ਚੱਲਦਾ ਰਹਿਣਾ ਧੀਏ। ਚੱਲ ਚੰਗਾ ਫਿਰ। ਹੈਂ ਹਾਂ ਚੰਗਾ।
ਭੈਣ ਜੀ, ਤੁਹਾਡੇ ਘਰ 'ਚ ਕੀ ਇੰਨੀ ਕਲਾ ਪਈ ਆ? ਹੈਂ, ਜਦੋਂ ਆਉਂਦੇ ਇਹੋ ਕੋਈ ਸੁਣਨੇ ਆ, ਗੁਰਲੀਨ ਦੁਖੀ ਰਹਿੰਦੀ ਹੈ। ਜਦੋਂ ਆਉਂਦੇ ਉਦੋਂ ਇਹੋ ਸੁਣਿਆ ਵਾ ਵੀ ਮੰਮੀ ਕਿਤੇ ਚੌਵੀ ਘੰਟੇ ਮੈਨੂੰ ਗੱਲਾਂ ਹੀ ਕਰਦੇ ਆ, ਲਾ ਲਾ ਕੇ ਗੱਲਾਂ ਹੀ ਕਰਦੇ ਆ, ਮੁੰਡੇ ਨੂੰ ਚੁੱਕਦੇ ਆ ਤੇ ਕੁੜੀ ਨੂੰ ਇਸ ਤਰ੍ਹਾਂ ਕਰਦੇ ਆ, ਤੇ ਮੈਂ ਤੇ ਬੜੀ ਦੁਖੀ ਆ। ਤੇ ਫਿਰ ਇਸ ਤਰ੍ਹਾਂ ਦੇ ਭੈਣ ਜੀ ਗੁਜ਼ਾਰੇ ਨਹੀਂ ਹੈਗੇ।
ਤੇ ਨਹੀਂ ਤੇ ਤੁਹਾਨੂੰ ਪਤਾ ਹੀ ਨਹੀਂ ਕੀ ਹੁੰਦਾ ਵਾ, ਆ ਦੋ ਘੰਟੇ ਅੰਦਰ ਕੀ ਡੋਰੀਆਂ ਗੁੰਦਦੀਆਂ ਰਹੀਆਂ ਜੇ ਮਾਵਾਂ ਧੀਆਂ, ਹੈ ਤੁਹਾਨੂੰ ਕੋਈ ਪਤਾ ਨਹੀਂ। ਇਹ ਇਹ ਇਹਦਾ ਇਹ ਇਹਦਾ ਤੁਹਾਨੂੰ ਕੋਈ ਪਤਾ ਨਹੀਂ ਵੀ ਇਹ ਕੀ ਕਰਦੀ ਆ ਤੇ ਕੀ ਨਹੀਂ ਕਰਦੀ।
ਭੈਣ ਜੀ, ਦੱਸੋ ਨਾ ਕੀ ਕਸੂਰ ਆ?
ਕਸੂਰ ਕੀ ਆ, ਅੱਠ ਵਜੇ ਤੇ ਸੁੱਤੀ ਉੱਠਦੀ ਆ, ਹੈ ਉੱਠ ਕੇ ਫਿਰ ਇਹਨੇ ਨਾ ਕੋਈ ਕੰਮ ਨਾ ਕਾਰ ਤੇ ਫੋਨ ਫੜ ਕੇ ਬਹਿ ਜਾਂਦੀ ਆ, ਤੇ ਕੁੜੀ ਨੂੰ ਮਾਰਦੀ ਆ ਚਪੇੜਾਂ ਤੇ ਕਦੀ ਮੁੰਡੇ ਨੂੰ ਮਾ- ਕੁੜੀ ਨੂੰ ਤਾਂ ਮਾਰੇ ਮੇਰੇ ਵੱਲੋਂ ਜਿਸ ਤਰ੍ਹਾਂ ਮਰਜ਼ੀ ਮਾਰੇ, ਮੇਰੇ ਪੋਤਰੇ ਨੂੰ ਜਿਸ ਤਰ੍ਹਾਂ ਜਦੋਂ ਕੁਛ ਆਂਦੀ ਆ ਮੇਰੇ ਤੇ ਲੱਗਦੀ ਕਲੇਜੇ ਨੂੰ ਅੱਗ। ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਇਹਨੂੰ ਮੱਤ ਵੀ ਕਿਤੇ ਦੇ ਛੱਡਣੀ ਸੀ ਕੋਈ।
ਭੈਣ ਜੀ, ਮੱਤ ਬੜੀ ਦਿੱਤੀ ਭੈਣ ਜੀ, ਅਸੀਂ ਤੇ ਤੁਹਾਡੇ ਨਾਲ ਲੜਦੇ ਚੰਗੇ ਨਹੀਂ ਲੱਗਦੇ।
ਬਹੁਤ
ਬਾਕੀ ਇਹ ਵਾ ਵੀ ਤੁਸੀਂ ਥੋੜੇ ਸਿਆਣੇ ਬਣ ਜਾਓ, ਇਸ ਤਰ੍ਹਾਂ ਨਹੀਂ ਚੰਗਿਆ ਲੱਗੀਦਾ, ਇਸ ਤਰ੍ਹਾਂ ਗੁਜ਼ਾਰੇ ਨਹੀਂ ਹੈਗੇ।
ਹਾਂ ਬਹੁਤ ਮੱਤ ਦਿੱਤੀ ਆ। ਆਹ ਇਹਨੂੰ ਭੂਏ ਚੜਾਓ ਹੋਰ ਜਿੰਨਾ ਚੜਾਇਆ ਜਾਂਦਾ ਜੇ।
ਤੇ ਤੁਸੀਂ ਮੁੰਡੇ ਨੂੰ ਚੜਾਈ ਜਾਓ।
ਮੁੰਡੇ ਨੂੰ ਅਸੀਂ ਕਿੱਥੋਂ ਭੂਏ ਚੜਾਉਂਦੇ ਆ? ਮੇਰਾ ਇੱਕ ਤੇ ਪੋਤਰਾ ਵਾ, ਤੇ ਮੈਂ ਕੀ ਉਹਨੂੰ ਤੁਹਾਡੇ ਆਖੇ ਲਾ ਕੇ ਤੇ ਮੈਂ ਆਪਣੇ ਪੋਤਰੇ ਨੂੰ ਮਾਰਾਂ?
ਮੰਮੀ ਤੁਸੀਂ ਹੌਸਲੇ ਨਾਲ ਗੱਲ ਕਰੋ, ਤੁਹਾਡੇ ਨਾਲ ਕਿੱਡੇ ਹੌਸਲੇ ਨਾਲ ਇਹ ਗੱਲ ਕਰਨ।
ਅਸੀਂ ਮਾਰਨ ਦੀ ਗੱਲ ਨਹੀਂ ਕਰਦੇ।
ਤੁਸੀਂ ਤਾਂ ਲੜਨ ਪੈਣ ਡਏ ਹੋ ਤੇ ਅੱਗੇ ਝਾਕੇ ਆਉਂਦੇ ਸੀ, ਤੁਹਾਡੇ ਨਾਲ ਜੇ ਸਿਰਫ ਗੱਲ ਹੀ ਕਰਨ ਆਏ, ਕੋਈ ਲੜਨ ਥੋੜਾ ਆਏ।
ਇਹ ਝਾਕਾ ਝੁੱਕਾ ਲਵ ਕੋਈ ਨਹੀਂ, ਇਹ ਹੁਣ ਆ ਫਾਰਮੈਲਟੀਆਂ ਪੂਰੀਆਂ ਹੋਣ ਡਈਆਂ ਨੇ। ਤੂੰ ਕੀ ਸਮਝਣਾ, ਉਹਨੂੰ ਮੱਤ ਦਿੰਦੇ ਨਾ ਧੀ ਆਪਣੀ ਨੂੰ?
ਤਾਂ ਕਦੀ ਅਸੀਂ ਵੱਧ ਘੱਟ ਬੋਲੇ ਆਣ ਕੇ? ਕਦੀ ਵੀ ਬੋਲੇ ਅੱਜ ਤੱਕ ਦੱਸੋ।
ਬੋਲਣ ਦੀ ਕੀ ਲੋੜ ਹੈ? ਜਦੋਂ ਥੱਲੇ ਥੱਲੇ ਜੜ੍ਹਾਂ ਵੱਢ ਦੇਣੀਆਂ ਤੇ ਬੋਲਣ ਦੀ ਕੀ ਲੋੜ ਹੈ? ਜੋ ਧੀ ਜਾਂਦੀ ਹੈ, ਜੋ ਉਹਨੂੰ ਸਮਝਾ ਜਾਂਦੀ ਆ, ਉਹੋ ਹੀ ਉਹੋ ਹੀ ਸਾਡੇ ਨਾਲ ਕਰਦੀ ਹੈ। ਇਹਨੂੰ ਪੁੱਛ ਕਦੀ ਰੋਟੀ ਪਕਾਈ ਹੈ ਸਾਡੀ, ਕੱਪੜਾ ਧੋਤਾ ਸਾਡਾ, ਕਦੀ ਕਦੀ ਮੱਤ ਦਿੱਤੀ ਜੇ?
ਲਵ, ਗੁਰਲੀਨ ਨਹੀਂ ਕੰਮ ਕਰਦੀ?
ਹਾਂਜੀ। ਨਹੀਂ ਮੰਮੀ, ਕੰਮ ਕਰਦੀ ਹੈ, ਕਰਦੀ ਕਿਉਂ ਨਹੀਂ ਮੰਮੀ? ਇਦਾਂ ਤਾਂ ਨਾ ਨਾ ਤੁਸੀਂ ਕਹੋ ਹੈਗਾ, ਜੇ ਕੰਮ ਉਹ ਕਰਦੀ ਹੈ, ਤੁਸੀਂ ਹੋਰ ਦੀ ਗੱਲ ਦਾ ਹੋਰ ਪਾਸੇ ਗੁੱਸਾ ਖਾਣ ਦੇ ਜੇ ਕਰ।
ਵੇ ਜਨਾਨੀ ਦਿਆ ਚੁਮਚਿਆ, ਵੇ ਜਨਾਨੀ ਦਿਆ ਚੁਮਚਿਆ, ਤੈਨੂੰ ਕਿਉਂ ਨਹੀਂ ਅਕਲ ਆਉਂਦੀ? ਕਦੀ ਸਾਨੂੰ ਉਹਨੇ ਪਾਣੀ ਫੜਾਇਆ, ਚਾਹ ਫੜਾਈ ਹੈ? ਤੇਰੇ ਪਿਓ ਨੂੰ ਬਾਹਰੋਂ ਆਏ ਕਦੀ ਪੁੱਛਿਆ ਵਾ? ਤੈਨੂੰ ਪੁੱਛਦੀ ਆ, ਤੈਨੂੰ ਹੱਥਾਂ 'ਚ ਰੱਖਦੀ ਆ, ਤੇਰੀ ਕਿਉਂ ਨਹੀਂ ਕਿਤੇ ਬੁੱਧੀ ਭ੍ਰਿਸ਼ਟ ਹੋਈ ਆ?
ਮੰਮੀ ਤੁਸੀਂ ਮੰਮੀ ਤੁਸੀਂ ਨਾ ਗਲਤੀ ਸੋਚਦੇ ਜੇ ਹਮੇਸ਼ਾ, ਇੰਨਾ ਗਲਤ ਨਹੀਂ ਸੋਚੀਦਾ। ਜੇ ਮੰਨ ਲਓ ਅਸੀਂ ਚਾਹੁੰਦੇ ਹਾਂ ਸਾਡੀ ਧੀ ਸੁਖੀ ਵਸੇ, ਆਪਣੀ ਭੈਣ ਵੱਲੋਂ ਕਹਿੰਦੇ ਆ, ਤੇ ਮਤਲਬ ਅਗਲੇ ਦੀ ਵੀ ਧੀ ਆ।
ਬਸ ਭੈਣ ਤਾਂ ਵਿੱਚ ਲਿਆਉਣੀ ਹੀ ਲਿਆਉਣੀ ਆ ਨਾ। ਉਹ ਪਏ ਉਹਨੇ ਵੀ ਤੇਰੀ ਕੁੜੀ ਜਾਂ ਤੂੰ ਤੂੰ ਵੀ ਭੈਣ ਵਿੱਚ, ਇਹਦਾ ਕੀ ਮਤਲਬ ਹੋਇਆ? ਖਬਰਦਾਰ ਜੇ ਮੇਰੀ ਧੀ ਦਾ ਵਿੱਚ ਨਾਂ ਲਿਆ ਤੇ ਉਹਨੇ ਤੇ ਆਪੇ ਹੀ ਸਿਰ ਤੇ ਚੜਨਾ ਜਿਹੜੀ ਆਈ ਆ।
ਮੰਮੀ ਮੰਮੀ ਤੁਸੀਂ ਤੇ ਕਿਸੇ ਦੀ ਗੱਲ ਹੀ ਨਹੀਂ ਸੁਣਦੇ। ਉਹਨਾਂ ਵਿਚਾਰਿਆਂ ਨੇ ਕਿਹੜਾ ਤੁਹਾਡੇ ਸਿਰ 'ਚ ਡੰਡਾ ਮਾਰਤਾ ਵਾ? ਉਹ ਤੇ ਪਿਆਰ ਨਾਲ ਤੁਹਾਡੇ ਨਾਲ ਗੱਲ ਕਰ।
ਹਾਏ ਵੇ ਵੇਖੋ ਲੋਕੋ, ਹੁਣ ਮੇਰੇ ਸਿਰ 'ਚ ਡੰਡਾ ਮਰਵਾਉਣ ਲੱਗੇ ਜੇ ਕੁੜਮਣੀ ਕੋ ਹੈ।
ਨਹੀਂ ਮੰਮੀ
ਹਾਏ ਵੇ ਵੇਖੋ ਵੇ, ਹੁਣ ਕੁੜਮਣੀ ਕੋ ਮੈਨੂੰ ਡੰਡੇ ਮਰਵਾਉਣੇ ਨਹੀਂ ਇਹਨਾਂ ਨੇ। ਨਹੀਂ ਲੋਕੀ ਆਂਦੇ ਸੀ ਵੀ ਪੁੱਤ ਕਪੁੱਤ ਹੋ ਜਾਂਦੇ ਨੇ, ਮੈਂ ਨਹੀਂ ਹਾਂ ਮੰਨਦੀ। ਆ ਵੇਖੋ ਮੇਰੇ ਘਰ 'ਚ ਹੀ ਹੋ ਗਿਆ ਜੇ ਲੋਕੋ, ਮੇਰੇ ਘਰ 'ਚ ਹੀ ਹੋ ਗਿਆ ਜੇ। ਮੈਂ ਕਿੱਧਰ ਜਾਵਾਂ, ਮੈਂ ਕੀ ਕਰਾਂ, ਮੈਂ ਬੜੀ ਦੁਖੀ ਆ।
ਮੰਮੀ ਕੋਈ ਪੁੱਤ ਕਪੁੱਤ ਨਹੀਂ ਹੁੰਦਾ ਹੈਗਾ। ਜਿਨ੍ਹਾਂ ਦੇ ਪੁੱਤ ਰਹਿੰਦੇ ਉਹਨਾਂ ਰਹਿੰਦੇ ਆ, ਪਰ ਜਿੰਨਾ ਸੇੜੇ ਹੁੰਦੇ ਉਹਨਾਂ ਦਾ ਵੀ ਬਣਨਾ ਪੈਂਦਾ ਵਾ। ਉਹ ਵੀ ਮਾਂ ਪਿਓ ਨੇ ਵਿਚਾਰੇ, ਉਹਨਾਂ ਦਾ ਵੀ ਧੀ ਆ, ਉਹਨਾਂ ਦਾ ਸਹਿਸਾ ਰਹਿੰਦਾ ਵਾ। ਦਿਨ ਰਾਤ ਕੀ ਆ, ਆਪਾਂ ਇਹ ਥੋੜਾ ਵੀ ਤੁਸੀਂ ਤੇ ਕਾਹਲੇ ਪੈ ਜਾਂਦੇ ਜੇ, ਤੁਸੀਂ ਅਗਲੇ ਦੀ ਗੱਲ ਸੁਣਦੇ ਨਹੀਂ ਹੈਗੇ ਤੇ ਆਪਣੀ ਜ਼ਿਆਦਾ ਸੁਣਦੇ ਜੇ। ਮੰਨਿਆ, ਮੈਂ ਇਹ ਨਹੀਂ ਕਹਿੰਦਾ ਵੀ ਉਹ ਸੌ ਪਰਸੈਂਟ ਸਹੀ ਆ, ਮੰਨ ਲਓ ਉਹਦੇ 'ਚ ਵੀ ਕਮੀਆਂ ਹੋਣਗੀਆਂ ਥੋੜੀਆਂ ਬਹੁਤੀਆਂ, ਪਰ ਤੁਸੀਂ ਸਾਰੀ ਤਾਂ ਨਾ ਨਾ ਕਹੋ ਵੀ ਸਾਰਾ ਕਸੂਰ ਹੀ ਅਗਲੇ ਦਾ।
ਤੇ ਤੂੰ ਵੇਖ ਕਿੱਡੀ ਸੋਹਣੀ ਸਾਈਡ ਲੈਣ ਡਿਆ ਸੱਸ ਦੀ ਵੀ ਤੇ ਜਨਾਨੀ ਦੀ ਵੀ। ਉਹ ਵੇਖ ਲੈ ਦੋਵੇਂ ਮੀਸਣੀਆਂ ਚੁੱਪ ਕਰਕੇ ਨਾ ਤੇ ਮੈਨੂੰ ਬੁਰਿਆਂ ਬਣਾਉਣ ਡਈਆਂ। ਮੈਂ ਤੇ ਸੜੀ ਨੇ ਫਿਰ ਬੋਲਣਾ ਹੀ ਹੈ। ਹੈਂ, ਉਹਨੇ ਅੰਦਰੇ ਅੰਦਰ ਮਾਂ ਨੂੰ ਸਮਝਾ ਲਿਆ ਵੀ ਤੂੰ ਜਵਾਈ ਦੇ ਹੁੰਦਿਆਂ ਕੋਈ ਨਾ, ਪੁੱਤ ਦੇ ਹੁੰਦਿਆਂ ਕੋਈ ਨਾ। ਹੈ ਤੇ ਮੈਂ ਤਾਂ ਸੜੀ ਨੇ ਕੂਣਾ ਜਦੋਂ ਹਰ ਵੇਲੇ ਮੈਨੂੰ ਤਖਾਉਂਦੀ ਆ, ਮੈਂ ਤਾਂ ਧੁਖਣਾ ਹੀ ਆ।
ਮੰਮੀ
ਆ ਲਾ ਪੁੱਤ, ਵੇਖ ਲਾ ਹੁਣ ਤੇਰੀ ਮਾਂ ਕਿਸ ਤਰ੍ਹਾਂ ਬੋਲਣ ਡਈ ਹੈ। ਸਾਨੂੰ ਵੀ ਦੱਸ, ਬੋਲਿਆ ਵੱਧ ਘੱਟ?
ਨਹੀਂ ਮੰਮੀ,
ਪਰ ਪੁੱਤ ਹੁਣ ਇਹਨੂੰ ਸਮਝਾ ਲਾ, ਇਹ ਤਾਂ ਹੁਣ ਸਿਰੋਂ ਪਾਣੀ ਲੰਘ ਗਿਆ ਏ।
ਨਹੀਂ ਉਹ ਤਾਂ ਗੱਲ ਹੈਗੀ ਆ, ਪਰ ਮੰਮੀ ਪਤਾ ਨਹੀਂ ਕਿਉਂ ਇੰਨੇ ਗੁੱਸੇ 'ਚ ਆ ਜਾਂਦੇ ਆ, ਕਿਉਂ ਮੈਨੂੰ ਸਮਝ ਨਹੀਂ ਲੱਗਦੀ। ਮੰਮੀ ਤੁਸੀਂ ਇੱਕੋ ਨਾ ਨਾ ਜੇ ਬੱਚਿਆਂ ਦੇ ਬੱਚਿਆਂ 'ਚ ਵੀ ਤੁਸੀਂ ਮਹਾਂਵੀਰ ਨੂੰ ਹੀ ਸਭ, ਮਹਾਂਵੀਰ ਵੀ ਸਾਡੀ ਜਾਨ ਆ, ਸਾਡੀ ਧੀ ਵੀ ਸਾਡੀ ਜਾਨ ਆ। ਉਹਨੇ ਵਿਚਾਰੀ ਨੇ ਕਿੰਨਾ ਚਿਰ ਧੀ ਧੀ ਨੇ ਪੰਦਰਾਂ ਸੋਲਾਂ ਸਾਲ, ਅਠਾਰਾਂ ਵੀਹ ਸਾਲ ਰਹੂਗੀ, ਮੁੜ ਕੇ ਅਗਲੇ ਘਰ ਵਿਚਾਰੀ ਨੇ ਚੱਲ ਜਾਣਾ ਵਾ। ਜੇ ਇੱਥੇ ਰੀਝਾਂ ਨਾ ਪੂਰੀਆਂ ਹੋਈਆਂ ਤੇ ਕਿੰਨੇ ਕਰਨੀਆਂ ਨੇ ਮੁੜ ਕੇ?
ਤੇ ਜਿਹਦੀ ਨਹੀਂ ਤੇ ਜਿਹਦੀ ਕਮਾਈ ਖਾਣੀ ਆ, ਮੈਂ ਤਾਂ ਫਿਰ ਉਹਦੇ ਵੱਲੋਂ ਹੀ ਕਹਿਣਾ ਵਾ।
ਉਹ ਮੰਮੀ ਕਮਾਈ ਤੇ ਖਾਣੀ ਆ, ਪਰ ਇਹ ਆ ਵੀ ਸਿਰ ਉੱਚਾ ਧੀਆਂ ਵੀ ਕਰਦੀਆਂ ਨੇ।
ਹਾਂ ਨਹੀਂ ਨਹੀਂ ਇਹ ਕਰਦੀਆਂ ਨੇ ਕਰਦੀਆਂ ਹੋਣਗੀਆਂ, ਮੈਂ ਤੇ ਜੇ ਵੇਖਿਆ ਨਹੀਂ ਕਿਸੇ ਨੂੰ ਕਰਦਿਆਂ ਨੂੰ।
ਅੱਜ ਮੰਮੀ ਇਹ ਤੇ ਵੇਖੋ ਤੁਸੀਂ ਤੇ ਫਿਰ ਉਹ ਗੱਲ ਕਰਦੇ ਜੇ, ਸੰਸਾਰ 'ਚ ਕਿੱਥੋਂ ਕਿੱਥੋਂ ਤੱਕ ਧੀਆਂ ਨੇ ਤਰੱਕੀ ਕੀਤੀ ਆ ਪੜ੍ਹਾਈ ਲਿਖਾਈ ਕਰਕੇ, ਪੁੱਤਾਂ ਨੂੰ ਘੱਟ ਗਈਆਂ ਨੇ।
ਹੂੰ
ਮੈਂ ਇਹ ਨਹੀਂ ਆਂਦਾ ਵੀ ਪੁੱਤ ਮਾੜੇ ਨੇ, ਪੁੱਤ ਵੀ ਜ਼ਰੂਰੀ ਨੇ ਘਰਾਂ ਸਭ ਕੁਝ, ਪਰ ਧੀਆਂ ਦੇ ਜਾ ਕੇ ਵੇਖੋ ਵੀ ਕਿੱਥੋਂ ਕਿੱਥੋਂ ਤੱਕ ਨਾਂ ਰੋਸ਼ਨ ਕੀਤਾ ਵਾ।
ਨਹੀਂ ਤੇ ਇਹ ਬੜੀ ਉਹਨੂੰ ਮੱਤ ਦੇਣ ਡਈ ਆ। ਇੱਕ ਤੇ ਇਹਨੇ ਮੱਤ ਦੇ ਕੇ ਘੱਲੀ ਆ ਮੇਰੇ ਘਰ, ਹਨਾ, ਤੇ ਅੱਗੋਂ ਇਹ ਬੜੀ ਉਹਨੂੰ ਮੱਤ ਦੇਣ ਡਈ ਆ। ਜੇ ਅਸੀਂ ਉਹਨੂੰ ਸਿੱਧੀ ਮੱਤੇ ਲਾਉਂਦੇ ਆ ਤੇ ਇਹ ਤੜਫ ਪੈਂਦੀ ਆ, ਸਾਨੂੰ ਆਂਦੀ ਆ ਤੁਸੀਂ ਹੋ ਕੌਣ, ਤੂੰ ਬਾਹਰੋਂ ਆਉਣਾ ਤੇ ਤੈਨੂੰ ਕੀ ਪਤਾ ਮਗਰੋਂ ਕੀ ਹੁੰਦਾ ਤੇ ਕੀ ਨਹੀਂ। ਹੈ ਇਹਦਾ ਮਤਲਬ ਕੀ ਆ ਸਾਡੇ ਘਰ ਆਣ ਕੇ ਸਾਨੂੰ ਗੱਲਾਂ ਕਰਨ ਦੀਆਂ? ਅਸੀਂ ਨਹੀਂ ਇਹਦੀਆਂ ਗੱਲਾਂ ਸੁਣਨੀਆਂ ਤੇ ਨਾ ਸਾਨੂੰ ਕੋਈ ਲੋੜ ਆ। ਆਉਂਦਾ ਅੱਜ ਤੁਹਾਡਾ ਡੈਡੀ ਤੇ ਮੈਂ ਦੱਸਣੀ ਆ ਵੀ ਅੱਜ ਇਹਨੇ ਇਹ ਮੁੰਡੇ ਨੇ ਨਾ ਆਪਣੀ ਸੱਸ ਕੋਲ ਮੈਨੂੰ ਗੱਲਾਂ ਕਰਵਾਈਆਂ ਨੇ।
ਭੈਣ ਜੀ, ਫਿਰ ਹੁਣ ਕਿਸ ਤਰ੍ਹਾਂ ਟਾਈਮ ਪਾਸ ਹੋਊਗਾ? ਇਤਨਾ ਹੀ ਕਰਦੇ ਰਹੋਗੇ?
ਤੇ ਤੇਰੀ ਧੀ ਨੂੰ ਪਤਾ ਹੋਏ ਕਿਸ ਤਰ੍ਹਾਂ ਪਾਸ ਹੋਏਗਾ, ਉਹ ਕਰਨ ਵਾਲੇ ਪਾਸੇ ਨਹੀਂ ਆਉਂਦੇ, ਟਾਈਮ ਪਾਸ ਤੇ ਕਰੀਏ ਕੀ?
ਧੀ ਸਾਡੀ ਕੁਛ ਨਹੀਂ ਆਂਦੀ, ਇਹ ਜਿੰਨਾ ਕਸੂਰ ਤੁਹਾਡਾ ਜੇ, ਮੈਂ ਮੂੰਹ ਤੇ ਕਹਿੰਦੀ ਆ।
ਅੱਛਾ, ਧੀ ਕੁਛ ਨਹੀਂ ਆਂਦੀ?
ਨਾ।
ਕਿਤੇ ਕੰਧ ਬੂਹੇ ਲਾ ਕੇ ਆਣ ਕੇ ਸੁਣੀ, ਲੋਕੀ ਕੰਧਾਂ ਜਦੋਂ ਕੰਧਾਂ ਨਾਲ ਲੱਗੇ ਹੁੰਦੇ ਤੇ ਕੰਨਾਂ ਚ ਉਂਗਲੀਆਂ ਪਾਉਂਦੇ ਆ ਜਦੋਂ ਬੋਲਦੀ ਆ।
ਤੁਹਾਡੇ ਪਿੰਡ ਦੇ ਲੋਕੀ ਸਾਨੂੰ ਦੱਸਦੇ ਆ, ਅਸੀਂ ਸਭ ਕੁਝ ਸੁਣਦੇ ਆ, ਪਰ ਅਸੀਂ ਮੂੰਹੋਂ ਗੱਲ ਕੱਢਣੀ ਚਾਹੁੰਦੇ ਨਹੀਂਗੇ ਤੇ ਸਾਡਾ ਫਰਜ਼ ਬਣਦਾ ਅਸੀਂ ਵੀ ਧੀਆਂ ਵਾ।
ਹਾਂ। ਹੂੰ।
ਚਾ ਦੋ ਤਾਂ ਤੁਸੀਂ ਜੀ ਜੇ ਤੇ ਤੁਸੀਂ ਆਪੋ ਜੀ ਨਹੀਂ ਕਿਤੇ ਲਾ ਕੇ ਖਾਂਦੀਆਂ।
ਖਾਂਦੀ ਤੇ ਇਹ ਨੀ ਗੀ, ਅਸੀਂ ਕੀ ਕਰੀਏ? ਅਸੀਂ ਤਾਂ ਬਥੇਰਾ ਦੇ ਅੱਗੇ ਹੱਥ ਜੋੜ ਜੋੜ ਕੇ ਵੀ ਟਾਈਮ ਕੱਢ ਕੇ ਵੇਖਿਆ। ਭੈਣ ਜੀ, ਤੁਸੀਂ ਕੋਈ ਗੱਲ ਨਾ ਹੀ ਕਰੋ ਤੇ ਚੰਗੀ ਗੱਲ ਆ, ਮੇਰੇ ਕੋਲ ਨਾ ਸੁਣੋ, ਮੈਂ ਬੜੀ ਸੜੀ ਜੇ ਤੁਹਾਨੂੰ ਮੈਂ ਦੱਸਾਂ।
ਪਰ ਪਤਾ ਜਦੋਂ ਸੁਣਾਉਣ ਤੇ ਆ ਗਿਆ ਫਿਰ ਅਸੀਂ ਨਹੀਂ ਹਟਣਾ।
ਆਹ ਸੁਣਾ ਲਈ ਜਿਹੜੀਆਂ ਤੂੰ ਸੁਣਾਉਣੀਆਂ, ਸੁਣਾ ਲਈ।